ਪਾਠ ਗੁਰਦੁਆਰੇ ਆ ਕੇ ਨਾ ਕਰਿਆ ਕਰੋ, ਘਰੇ ਕਰਿਆ। ਜਿਸ ਕਮਰੇ 'ਚ ਰਹਿੰਦੇ ਉਸ ਕਮਰੇ 'ਚ ਪਾਠ ਕਰਿਆ ਕਰੋ। ਇਹ ਬੜੀ ਗਲਤ ਜਿਹੀ ਆਦਤ ਸ਼ੁਰੂ ਹੋ ਗਈ ਗੁਰਦੁਆਰੇ 'ਚ ਪਾਠ ਕਰਨਾ। ਦੱਸੋ ਹੁਣ ਇੱਕ ਬੱਚਾ, ਉਹਨੂੰ ਹੋਮਵਰਕ ਮਿਲਿਆ, ਉਹ ਕਲਾਸ ਵਿੱਚ ਜਾ ਕੇ ਹੋਮਵਰਕ ਕਰੇ, ਉਹਨੂੰ ਪਤਾ ਹੈ ਵੀ ਹੁਣ ਅਗਲੀ ਘੰਟੀ 'ਚ ਕਾਪੀਆਂ ਚੈੱਕ ਹੋਣੀਆਂ ਅਗਲੇ ਪੀਰੀਅਡ 'ਚ। ਉਹ ਕੰਮ ਕਰਦਾ, ਮਾਸਟਰ ਪੜ੍ਹਾਉਂਦਾ, ਉਹ ਨਹੀਂ ਸੁਣਦਾ, ਆਪਣਾ ਹੀ ਲਿਖੀ ਜਾਂਦਾ ਵੀ ਹੁਣ ਕਾਪੀ ਚੈੱਕ ਕਰਾਉਣੀ ਆ। ਉਹ ਠਾਲ ਲੈਂਦਾ, ਫਿਰ ਨਲਾਇਕ ਕਹਿੰਦਾ ਉਹਨੂੰ। ਇਹ ਨਿਤਨੇਮ ਕਰਨਾ ਇਹ ਸਾਡਾ ਹੋਮਵਰਕ ਆ। ਜਿਹੜੇ ਬੈੱਡ ਤੋਂ ਉੱਠੇ ਉੱਥੇ ਬਹਿ ਕੇ ਨਿਤਨੇਮ ਕਰੋ, ਦਿਖਾਓ ਨਾ ਕਿਸੇ ਨੂੰ। ਜਿੰਨਾ ਦਿਖਾ ਕੇ ਨਿਤਨੇਮ ਕਰੋਗੇ ਤੁਹਾਡੇ ਪੱਲੇ ਕੁਝ ਨਹੀਂ ਰਹਿਣਾ। ਵੀਹ ਬੰਦੇ ਪੰਜਾਹ ਦੇਖ ਰਹੇ ਆ, ਕੁਝ ਨਹੀਂ ਪੱਲੇ ਨਹੀਂ ਰਹਿੰਦਾ। ਜਿਹੜਾ ਬੀਜ ਉੱਪਰ ਰਹਿ ਜਾਂਦਾ ਪੰਛੀ ਚੱਕ ਕੇ ਲੈ ਜਾਂਦੇ, ਜਿਹੜਾ ਬੀਜ ਧਰਤੀ 'ਚ ਜਾਂਦਾ ਉਹੀ ਉੱਗਦਾ। ਆਖੋ ਸਤਨਾਮ। ਔਖੀ ਗੱਲ ਤਾਂ ਨਹੀਂ ਸਮਝਣ ਵਾਲੀ, ਸੌਖੀ ਹੋਆ। ਜਿਹੜਾ ਬੀਜ ਧਰਤੀ ਦੇ ਵਿੱਚ ਗਿਆ ਉਹਨੇ ਉੱਗਣਾ, ਉੱਪਰ ਵਾਲਾ ਤਾਂ ਪੰਛੀ ਲੈ ਜਾਂਦੇ ਵੀ ਅਗਲਾ ਦੇਖੇ ਹਾਂ ਵੀ ਪਾਠ ਕਰਦਾ ਵਧੀਆ। ਅਸੀਂ ਲੋਕਾਂ ਦੀ ਵਧੀਆ ਵਧੀਆ ਕਿਆ ਕਰਾਉਣੀ। ਇਹ ਵਾਹ ਵਾਹ ਨੇ ਤਾਂ ਮਰਾਇਆ ਸਾਨੂੰ। ਜਿੰਨੀ ਵਾਹ ਵਾਹ ਦੇ ਪਿੱਛੇ ਨੱਠਦੇ ਉਨਾ ਹੀ ਪਤਾਲ 'ਚ ਉਤਰਦੇ। ਲੋਕਾਂ ਦੀ ਵਾਹ ਵਾਹ ਪਿੱਛੇ ਨਾ ਜਾਈਏ, ਨਿਰੰਕਾਰ ਦੀ ਵਾਹ ਵਾਹ ਦੇਖੀਏ। ਰਾਗੀ ਸਿੰਘ ਕੀਰਤਨ ਕਰਨ, ਇਹ ਕਿਆ ਹੋਣ ਲੱਗ ਪਿਆ ਗੁਰਦੁਆਰਿਆਂ 'ਚ ਵੀ ਜਾਂ ਤਾਂ ਕੀਰਤਨ ਬੰਦ ਕਰਾ ਦਿਓ। ਜੇ ਅਸੀਂ ਕੀਰਤਨ ਸੁਣਨਾ ਹੀ ਨਹੀਂ ਫਿਰ ਆਪਣੇ ਹੀ ਪਾਠ ਕਰਨਾ ਗੁਰਦੁਆਰੇ ਜਾ ਕੇ, ਫਿਰ ਰਾਗੀਆਂ ਨੂੰ ਇੰਨੀ ਤਨਖਾਹ ਕਿਉਂ ਦੇਣੀ? ਜੇ ਸੁਣਨਾ ਹੀ ਨਹੀਂ ਉਹ ਜਥੇ ਨੂੰ ਲਾਇਆ ਹੋਇਆ ਕਿਉਂ ਉੱਥੇ? ਕਹਿ ਦੋ ਵੀ ਹਾਂ ਸਾਰੇ ਪਾਠ ਕਰ ਲਓ ਆਪਣਾ ਆਪਣਾ। ਹਾਂ ਜੇ ਪਾਠ ਕੀਰਤਨ ਕਥਾ ਨਹੀਂ ਹੋ ਰਹੀ ਤੁਸੀਂ ਕਰੋ, ਪਰ ਕੋਸ਼ਿਸ਼ ਇਹੀ ਕਰਨੀ ਚਾਹੀਦੀ ਆ ਵੀ ਇੱਕ ਸਮੇਂ ਇੱਕੋ ਕੰਮ ਹੋਵੇ, ਸੁਣੀਏ ਬੈਠ ਕੇ। ਔਰ ਜਿਸ ਬੈੱਡ ਤੇ ਤੁਸੀਂ ਸੌਂਦੇ ਆ ਉੱਥੇ ਬਹਿ ਕੇ ਨਾਮ ਜਪਿਆ ਕਰੋ। ਆਪਣੇ ਘਰ ਵਿੱਚ ਸੁਖਮਨੀ ਸਾਹਿਬ ਕਰਿਓ। ਕਿਸੇ ਨੇ ਕਿਹਾ ਪਾਠ ਕਰਿਆ ਕਰੋ, ਆਪਾਂ ਸਕੂਟਰੀ ਚੱਕਦੇ ਹਾਂ ਗੁਰਦੁਆਰੇ ਸੁਖਮਨੀ ਸਾਹਿਬ ਕਰਦੇ ਜਾ ਕੇ। ਤੁਸੀਂ ਆਪਣੇ ਘਰ 'ਚ ਸ਼ੁੱਧੀ ਕਰੋ, ਤੁਸੀਂ ਘਰ ਵਿੱਚ ਪਾਠ ਕਰੋਗੇ ਤੁਹਾਡੇ ਘਰ ਦੀ ਵਾਈਬ੍ਰੇਸ਼ਨ ਠੀਕ ਹੋਊਗੀ, ਘਰ ਦਾ ਮਾਹੌਲ ਠੀਕ ਹੋਊਗਾ, ਘਰ ਦਾ ਵਾਤਾਵਰਣ ਬਦਲੂਗਾ, ਤੁਹਾਨੂੰ ਦੇਖ ਕੇ ਤੁਹਾਡੇ ਬੱਚੇ ਵੀ ਕਰੋਗੇ। ਪਰ ਪਤਾ ਨਹੀਂ ਇਹ ਕਿੱਥੋਂ ਆਦਤ ਸ਼ੁਰੂ ਹੋ ਗਈ, ਨਾ ਕੋਈ ਰੋਕਣ ਵਾਲਾ। ਆਪਾਂ ਇੱਥੇ ਨਿਯਮ ਬਣਾਇਆ ਵਾ, ਤੁਸੀਂ ਤਖਤ ਸਾਹਿਬ ਵੀ ਦੇਖ ਲਓ ਕੋਈ ਬੰਦਾ ਪਾਠ ਨਹੀਂ ਕਰਦਾ। ਪਟਨਾ ਸਾਹਿਬ ਅਸੀਂ ਇਦਾਂ ਦਾ ਨਿਯਮ ਬਣਾਇਆ ਹੋਇਆ, ਜਿਹਨੇ ਕਰਨਾ ਆਪਣੇ ਕਮਰੇ 'ਚ ਕਰੋ। ਦਰਬਾਰ ਦਾ ਜੋ ਨਿਯਮ ਹੈ ਉਹਨੂੰ ਨਿਯਮ ਅਨੁਸਾਰ ਚੱਲੋ। ਦਰਬਾਰ ਦਾ ਆਪਣਾ ਨਿਯਮ ਹੁੰਦਾ ਹੈ। ਤੋ ਇਸ ਕਰਕੇ ਆਪਣੇ ਘਰ ਵਿੱਚ ਇੱਕ ਜਗ੍ਹਾ ਸਥਾਨ ਨਿਯਤ ਕਰ ਦਿਓ, ਉੱਥੇ ਆਪਣਾ ਆਸਣ ਬਣਾਓ, ਆਸਣ ਨੂੰ ਦੇਖ ਕੇ ਮਨ ਕਰੇ ਵੀ ਮੈਂ ਕਿ ਨਾਮ ਜਪਾਂ ਇੱਥੇ। ਪਰ ਇਹ ਨਵੀਂ ਮਰਿਆਦਾ ਨਾ ਪਾਓ ਵੀ ਗੁਰਦੁਆਰੇ ਜਾ ਕੇ ਪਾਠ ਕਰਨਾ। ਪਤਾ ਹੀ ਨਹੀਂ ਕਿਹਨੇ ਸ਼ੁਰੂ ਕਰਾਈ, ਕੀ ਬਣਿਆ, ਸਮਝ ਨਹੀਂ ਆਉਂਦੀ, ਧੜਾ ਧੜ ਵਾਧਾ ਹੀ ਜਾਂਦਾ ਕੰਮ।